ਸਟਰਲਾਈਜੇਸ਼ਨ ਇੱਕ ਵਧੀਆ ਇਨੀਸ਼ੀਏਟਿਵ ਹੈ। ਚਲੋ, ਬਹੁਤ ਸਾਰੇ ਲੋਕ ਉਹਦੇ ਅਗੇਂਸਟ ਵੀ ਹੈਗੇ, ਬਟ ਜਿਹੜੇ ਸਟ੍ਰੇ ਡੌਗਸ ਹੈ, ਉਹਨਾਂ ਦੀ ਸਟਰਲਾਈਜੇਸ਼ਨ ਹੋਣੀ ਚਾਹੀਦੀ ਹੈ।
ਪਰ ਜਿਹੜੇ ਡੌਗਸ ਨੇ, ਇਹ ਵੀ ਇੱਕ ਆਜ਼ਾਦੀ ਚਾਹੁੰਦੇ ਨੇ। ਸੋ ਇਹਨਾਂ ਨੂੰ ਸੜਕਾਂ ਤੇ ਰਹਿਣ ਦੀ ਆਜ਼ਾਦੀ ਹੈ। ਅਗਰ ਉਹ ਕਿਸੇ ਦੀ ਆਜ਼ਾਦੀ ਨਹੀਂ ਖੋ ਰਹੇ, ਤਾਂ ਉਹਨਾਂ ਤੋਂ ਵੀ ਹੱਕ ਨਹੀਂ ਖੋਣਾ ਚਾਹੀਦਾ।
ਤੇ ਮੈਂ ਉਹਨਾਂ 'ਚ ਫਰਕ ਨਹੀਂ ਕਰਦਾ ਜੇ ਪਿਆਰ ਬਰਾਬਰ ਹੀ ਹੈ। ਪਰ ਜਿਵੇਂ ਮੈਡਮ ਨੇ ਦੱਸਿਆ ਕਿ ਜਿਹੜੇ ਸਟ੍ਰੇ ਡੌਗਸ ਹੁੰਦੇ, ਉਹ ਡਿਜ਼ਰਵ ਕਰਦੇ ਆ ਕਿ ਦੁਨੀਆ ਰੱਬ ਨੇ ਬਣਾਈ ਹੈ, ਉਹਨਾਂ ਦੀ ਹੈ ਤੇ ਉੱਥੇ ਰਹਿਣ। ਜੇ ਆਪਾਂ ਬੰਦ ਕਰਕੇ ਉਹਨਾਂ ਨੂੰ ਇੱਕ ਪਿੰਜਰੇ 'ਚ ਰੱਖ ਲੈਂਦੇ ਆ ਫॉर ਲਾਈਫ, ਉਹ ਪਾਪ ਹੈ।
ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਫਿਜ਼ੀਬਲ ਹੈ? ਜਿਹੜੇ ਫੀਡਰਸ ਆਪਣੀ ਕਮਾਈ, ਜਿਵੇਂ ਮੈਂ ਆਪਣੀ ਆਪਣੀ ਇਨਕਮ ਚੋਂ ਫੀਡਿੰਗ ਕਰ ਰਹੀ ਹਾਂ, that is free of cost for you, for the society. ਅਸੀਂ ਉਹ ਕੰਮ ਕਰ ਰਹੇ ਹਾਂ ਜੋ ਸੁਸਾਇਟੀ ਦੇ ਹਰ ਇੰਡੀਵਿਜੂਅਲ ਨੂੰ ਕਰਨਾ ਚਾਹੀਦਾ ਹੈ।
सो that हम लोग कहते हैं ना, बच्चे बढ़ते जा रहे हैं, पप्पीज मरते रहते हैं। वो क्यों मरते हैं? क्योंकि हम उनको अडॉप्ट नहीं करते। हमें उनको अडॉप्ट करने के लिए हमारा अपना जिगर होना चाहिए।
ਇੱਥੇ Ludhiana ਦੇ ਵਿੱਚ ਅਲੱਗ-ਅਲੱਗ ਬਰੀਡਸ ਦਾ ਜਿਹੜਾ ਹੈਗਾ ਹੈ, ਉਹ ਡੌਗ ਸ਼ੋਅ ਅਰੇਂਜ ਕੀਤਾ ਗਿਆ ਹੈਗਾ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਇਸ ਸ਼ੋਅ ਦੇ ਵਿੱਚ ਜਿੱਥੇ ਵਿਦੇਸ਼ੀ ਨਸਲਾਂ ਦੇ ਡੌਗਸ ਜਿਹੜੇ ਨੇ ਉਹ ਪਹੁੰਚੇ, ਉੱਥੇ ਹੀ ਇੰਡੀਅਨ ਬਰੀਡਸ ਵੀ ਜਿਹੜੀ ਹੈ ਦੇਖਣ ਨੂੰ ਮਿਲੀਆਂ। ਔਰ ਪਰਪਸ ਹੈਗਾ ਹੈ ਕਿ ਖਾਸ ਕਰਕੇ ਜਿਹੜੇ ਡੌਗ ਲਵਰਸ ਨੇ, ਉਹਨਾਂ ਦੀ ਉਹ ਪਹਿਚਾਨ ਜਿਹੜੀ ਹੈ ਦਿਖਾਈ ਜਾਣਾ ਉਹਨਾਂ ਲੋਕਾਂ ਨੂੰ ਜਿਹੜੇ ਕਿਤੇ ਨਾ ਕਿਤੇ ਡੌਗ ਬਾਈਟਸ ਤੋਂ ਜਾਂ ਫਿਰ ਡੌਗ ਦੇ ਭੌਂਕਣ ਤੋਂ, ਉਹਨਾਂ ਦੇ ਬਾਰਕ ਕਰਨ ਤੋਂ ਪਰੇਸ਼ਾਨ ਹੁੰਦੇ ਆ। ਇਹ ਜਿਹੜੇ ਜੀਵ ਨੇ, ਇਹ ਕਿੰਨਾ ਪਿਆਰ ਦਿੰਦੇ ਹੈ ਤੇ ਕਿੰਨਾ ਪਿਆਰ ਲੈਂਦੇ ਹੈ, ਉਹ ਇਸ ਸ਼ੋਅ ਦੇ ਵਿੱਚ ਸਾਫ਼ ਨਜ਼ਰ ਆਇਆ। ਮੇਰੇ ਨਾਲ ਡਾਕਟਰ ਅਮਨ ਮੌਜ਼ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਡੌਗ ਇੱਕ ਐਸੀ ਆਪਾਂ ਬਰੀਡ ਕਹਿ ਦਿੰਦੇ ਆ, ਇੱਕ ਐਸਾ ਪ੍ਰਾਣੀ ਇਹਨੂੰ ਆਪਾਂ ਕਹਿ ਲਈਏ ਜੋ ਸ਼ਾਇਦ ਇੰਨਾ ਲੈਂਦਾ ਨਹੀਂ ਹੈ ਜਿੰਨਾ ਇਹ ਵਾਪਿਸ ਕਰਦਾ ਹੈ।
ਆਬਵੀਅਸਲੀ, ਅੱਜ ਡੌਗਸ ਤੁਹਾਡੇ ਤੋਂ ਕੁਝ ਨਹੀਂ ਚਾਹੁੰਦੇ ਤੇ ਬਦਲੇ 'ਚ ਤੁਹਾਨੂੰ ਸਾਰਾ, ਜੇ ਤੁਸੀਂ ਮਤਲਬ ਈਵਨ if ਜੇ ਤੁਹਾਡੀ ਫੈਮਿਲੀ ਮੈਂਬਰ ਵੀ ਹੈ ਕੋਈ, ਤੁਹਾਡਾ ਫਰੈਂਡ ਹੈ, ਤੁਸੀਂ ਕਿਸੇ ਨੂੰ ਵੀ ਇੱਕ ਵਾਰ ਗੁੱਸਾ ਕਰੋਗੇ, ਦੂਜੀ ਵਾਰ ਤੁਹਾਡੇ ਨਾਲ ਚੰਗੀ ਤਰ੍ਹਾਂ ਨਹੀਂ ਬੁਲਾਉਂਗੇ। ਤੁਸੀਂ ਆਪਦੇ ਡੌਗ ਨੂੰ ਸਵੇਰੇ ਜਿੱਦਾਂ ਮਰਜ਼ੀ ਗੁੱਸਾ ਕਰਕੇ ਜਾਓ, ਸ਼ਾਮ ਨੂੰ ਵਾਪਸ ਜਾਓਗੇ, ਉਹ ਫਿਰ ਤੁਹਾਨੂੰ ਉਦਾਂ ਹੀ ਪਿਆਰ ਕਰੇਗਾ। So the kind of love dogs give, ਉਹ ਇਨਕੰਪੇਅਰੇਬਲ ਹੈ ਕਿਸੇ ਵੀ ਹੋਰ ਚੀਜ਼ ਨਾਲ।
ਅੱਛਾ, ਇਹ ਇੱਕ ਤੁਸੀਂ ਸ਼ੋਅ ਦਾ ਨਾਮ ਬੜਾ ਪਿਆਰਾ ਦਿੱਤਾ ਹੈਗਾ, ਬਾਰਕ ਐਂਡ ਸਵੈਗਰ, ਠੀਕ ਹੈ ਕਿ ਜੋ ਬਾਰਕ ਕਰਦੇ ਆ ਉਹਨਾਂ 'ਚ ਵੀ ਇੱਕ ਸਵੈਗ ਹੈ, ਵੱਖਰਾ ਸਵੈਗ ਹੈ। ਅੱਜ ਕਿੱਦਾਂ ਦਾ ਸਵੈਗ ਦੇਖਣ ਨੂੰ ਮਿਲਿਆ?
ਐਕਚੁਅਲੀ ਜਿਹੜਾ ਸਾਡੇ ਸ਼ੋਅ ਦਾ ਪਰਪਸ ਹੈ, ਬਰੀਡ ਸ਼ੋਅ ਨਹੀਂ ਹੁੰਦਾ ਹੈਗਾ ਇਹ। We are just celebrating the pet love ਤੇ bark is related to dogs. Dogs bark ਕਰਦੇ and swagger, that means the dog that's walking, ਉਹਦੇ ਕੋਲ ਸਵੈਗ ਹੈ। That's why Bark and Swagger.
ਬਿਲਕੁਲ। ਅੱਛਾ, ਇਹ ਬਰੀਡਸ ਦੀ ਤਾਂ ਆਪਾਂ ਬਿਲਕੁਲ ਗੱਲ ਵੀ ਨਹੀਂ ਹੋਣੀ ਚਾਹੀਦੀ। ਡੌਗ ਡੌਗ ਹੈ, ਚਾਹੇ ਉਹ ਸਟ੍ਰੇ ਡੌਗ ਹੈ ਜਾਂ ਫਿਰ ਲੋਕਾਂ ਨੇ ਜੋ ਆਪਣੇ ਘਰਾਂ ਅੰਦਰ ਪਾਲ ਰੱਖੇ ਹੈ। ਸਟ੍ਰੇ ਡੌਗਸ ਦੇ ਲਈ ਸਪੈਸ਼ਲੀ ਅਗਰ ਮੈਂ ਗੱਲ ਕਰਾਂ ਤਾਂ ਉਹਨਾਂ 'ਚ ਵੀ ਤਾਂ ਸਵੈਗ ਹੋਏਗਾ ਹੀ।
ਬਿਲਕੁਲ ਹੈ। ਸਾਡੇ ਰੈਂਪ ਤੇ ਅੱਜ ਵਾਕ ਕੀਤੇ ਹੈ ਸਟ੍ਰੇ ਡੌਗਸ ਐਂਡ ਜਿਹੜਾ ਇੰਡੀਅਨ ਸਟ੍ਰੇ ਡੌਗ ਹੈਗਾ, ਇੰਡੀਅਨ ਮੱਟ ਹੈ, ਉਹ ਬਹੁਤ ਹੀ ਸਮਾਰਟ ਡੌਗ ਹੁੰਦਾ ਹੈ, ਬਹੁਤ ਹੀ ਰੈਜ਼ਿਲੀਐਂਟ ਹੁੰਦਾ ਬਿਮਾਰੀਆਂ ਲਈ ਤੇ ਉਹ ਤੋਂ ਬਾਅਦ ਦੇਖਣ ਨੂੰ ਵੀ ਬਹੁਤ ਸੋਹਣਾ ਹੁੰਦਾ। ਅਸੀਂ ਤਾਂ ਹਮੇਸ਼ਾ ਪ੍ਰਮੋਟ ਕਰਦੇ ਹਾਂ ਕਿ people should adopt strays rather than going for pure bred dogs. ਹਾਂਜੀ।
ਅੱਛਾ, ਤੁਸੀਂ ਇੰਡੀਅਨ ਡੌਗਸ ਦੀ ਗੱਲ ਕੀਤੀ, ਬਹੁਤ ਜ਼ਿਆਦਾ ਲਾਇਲ ਹੁੰਦੇ ਔਰ ਸਭ ਤੋਂ ਬੜੀ ਚੀਜ਼ ਹੈਗੀ ਹੈ ਕਿ ਆਪਣੀ ਇਸ ਸੁਸਾਇਟੀ ਨੂੰ ਮੇਰੇ ਖਿਆਲ ਤੇ ਬਹੁਤ ਜ਼ਿਆਦਾ ਸਮਝਦੇ ਆ, ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਇੱਕ ਐਕਸਪੀਰੀਅੰਸ ਹੁੰਦਾ ਹੈਗਾ ਜੋ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਅੰਦਰ ਆਉਂਦਾ ਹੈ। ਕੀ ਇਹ ਸਹੀ ਹੈ?
ਦੇਖੋ, ਉਹ ਤਾਂ ਇਦਾਂ ਹੈ ਕਿ ਵੀ ਹਰੇਕ ਡੌਗ ਨੂੰ ਜਿੱਦਾਂ ਦੇ ਮਾਹੌਲ 'ਚ ਰੱਖਿਆ ਜਾਏਗਾ, ਜਿੱਦਾਂ ਇਹ ਬੰਦਿਆਂ ਨਾਲ ਹੁੰਦਾ ਹੈ, ਸੇਮ ਹੀ ਹੁੰਦਾ। ਬਟ ਜਿਹੜਾ ਤੁਸੀਂ ਕੋਈ ਵੀ ਡੌਗ ਹੈਗਾ ਜਿਹੜਾ ਪਿਓਰ ਬ੍ਰੈਡ ਨਹੀਂ ਹੈਗਾ, ਸਪੈਸ਼ਲੀ ਜਿਹੜੇ ਸਟ੍ਰੇਜ਼ ਹੈਗੇ ਆ, ਇਹ ਬਿਮਾਰੀਆਂ ਲਈ ਰੈਜ਼ਿਲੀਐਂਟ ਹੁੰਦੇ। ਇਹ ਬਿਮਾਰ ਬਹੁਤ ਘੱਟ ਹੁੰਦੇ, ਜੇ ਥੋੜਾ ਬਹੁਤ ਬਿਮਾਰ ਹੋਣ ਤਾਂ ਠੀਕ ਹੋ ਜਾਂਦੇ। Otherwise they have all the qualities of any pure bred pet ਜਿਹੜਾ ਤੁਸੀਂ ਆਪਦੇ ਘਰੇ ਰੱਖਦੇ ਹੋ। ਹਾਂਜੀ।
ਐਜ਼ ਏ ਡੌਗ ਲਵਰ ਔਰ ਐਜ਼ ਏ ਡਾਕਟਰ ਮੈਂ ਥੋੜਾ ਇਹ ਸਮਝਣਾ ਚਾਹੂੰਗਾ ਕਿ ਜਿਹੜੇ ਸਟ੍ਰੇ ਡੌਗ ਹੁੰਦੇ ਆ, ਇਹ ਅਗਰੈਸਿਵ ਕਿਉਂ ਹੋ ਜਾਂਦੇ ਆ ਜਾਂ ਇਹ ਕੀ ਕਾਰਨ ਹੋ ਜਾਂਦੇ ਕਿ ਲੋਕਾਂ ਨੂੰ ਕੱਟਣਾ ਸ਼ੁਰੂ ਕਰ ਦਿੰਦੇ ਆ?
ਨਹੀਂ ਨਹੀਂ
ਕਿ ਲੋਕਾਂ ਦੀ ਵੀ ਕਿਤੇ ਨਾ ਕਿਤੇ ਥੋੜੀ ਜੀ ਕਮੀ ਹੁੰਦੀ ਹੈ ਇਹਦੇ ਅੰਦਰ?
ਦੇਖੋ, ਅਗਰੈਸਿਵ ਤਾਂ ਕੋਈ ਵੀ ਡੌਗ ਹੋ ਸਕਦਾ ਹੈ। ਜਿਹੜੇ ਲੋਕਾਂ ਦੇ ਘਰੇ ਰੱਖੇ ਹੁੰਦੇ, ਜਿਹੜੇ ਪੈਟ ਐਨੀਮਲਸ ਨੇ, ਉਹ ਵੀ ਕੋਈ ਅਗਰੈਸਿਵ ਹੁੰਦਾ, ਕੋਈ ਡੋਸਾਈਲ ਹੁੰਦਾ। ਸਟ੍ਰੇ ਡੌਗ ਦਾ ਇਦਾਂ ਕਿ ਜਿਹੜਾ ਡੌਗ ਹੈ ਤੁਹਾਡੀ ਬਾਡੀ ਲੈਂਗੁਏਜ ਸਮਝਦਾ। ਉਹ ਤੁਹਾਡੀ ਬਾਡੀ ਲੈਂਗੁਏਜ ਦੇਖ ਕੇ, ਮਤਲਬ ਜਦੋਂ ਤੁਸੀਂ ਆਪ ਡੌਗ ਤੋਂ ਘਬਰਾ ਜੀ ਗਏ ਜਾਂ ਉਹਨੂੰ ਦੇਖ ਕੇ ਵੱਟਾ ਚੁੱਕੋਗੇ ਜਾਂ ਤੁਸੀਂ ਉਹਦੇ ਵੱਲ ਡੰਡਾ ਮਾਰੋਗੇ, ਤੇ ਆਬਵੀਅਸਲੀ ਉਹਨੇ ਆਪਣੀ ਪ੍ਰੋਟੈਕਸ਼ਨ ਲਈ ਕੁਝ ਤੇ ਕਰਨਾ ਹੈ ਨਾ। ਫਿਰ ਤੁਸੀਂ ਕਹਿੰਦੇ ਹੋ ਕਿ ਉਹ ਅਗਰੈਸਿਵ ਹੋ ਗਿਆ। ਆਬਵੀਅਸਲੀ ਉਹ ਆਪ ਦੀ ਪ੍ਰੋਟੈਕਸ਼ਨ ਵਿੱਚ ਅਗਰੈਸਿਵ ਹੁੰਦਾ ਹੈ।
ਜੀ। ਅੱਛਾ ਡਾਕਟਰ ਮੈਮ, ਇਹ ਵੀ ਚੀਜ਼ ਇੱਕ ਹੈਗੀ ਹੈ ਕਿ ਲੋਕ ਅੱਛੀ ਬਰੀਡਸ ਰੱਖ ਲੈਂਦੇ ਆ ਔਰ ਖਾਸ ਕਰਕੇ ਉਹ ਬਰੀਡ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਇਹ ਲੋਕ ਜਿਹੜੀ ਗਾਰਡ ਬਰੀਡ ਹੈਗੀ ਹੈ, ਨਾ, ਉਹ ਫਿਰ ਜਦੋਂ ਕੰਟਰੋਲ 'ਚ ਨਹੀਂ ਹੁੰਦੀ ਜਾਂ ਇਦਾਂ ਦਾ ਕੁਝ ਹੋ ਜਾਂਦਾ ਤਾਂ ਉਹ ਲੋਕ ਸੜਕਾਂ ਤੇ ਛੱਡ ਦਿੰਦੇ ਆ। ਉਹੀ ਫਿਰ ਕ੍ਰਾਸ ਮੀਟ ਕਰਦੇ ਆ, ਉਹ ਸਟ੍ਰੇ ਡੌਗ 'ਚ ਉਹੀ ਜੀਨਸ ਜਾਂਦੇ ਆ ਜਿਹੜੇ ਅਗਰੈਸਿਵ ਹੋ ਜਾਂਦੇ ਆ ਔਰ ਖਤਰਨਾਕ ਬਣਦੇ ਆ। ਇਹ ਪ੍ਰੋਬਲਮ ਦਾ ਕੀ ਹੱਲ ਹੈ?
ਨਹੀਂ, ਇਸ ਪ੍ਰੋਬਲਮ ਦਾ ਤਾਂ ਇੱਕੋ ਹੀ ਹੱਲ ਹੈਗਾ ਕਿ there should be dog sanctuary. ਇੱਕ ਲੁਧਿਆਣੇ ਹੁਣ ਸਟਾਰਟ ਵੀ ਹੋਈ ਹੈ ਤੇ ਇਦਾਂ ਦੇ ਏਰੀਆਜ਼ ਹੋਣੇ ਚਾਹੀਦੇ। ਤੇ ਉਹ ਤੋਂ ਬਾਅਦ ਹੈ ਕਿ ਸਟਰਲਾਈਜੇਸ਼ਨ ਇੱਕ ਵਧੀਆ ਇਨੀਸ਼ੀਏਟਿਵ ਹੈ। ਚਲੋ, ਬਹੁਤ ਸਾਰੇ ਲੋਕ ਉਹਦੇ ਅਗੇਂਸਟ ਵੀ ਹੈਗੇ, ਬਟ ਜਿਹੜੇ ਸਟ੍ਰੇ ਡੌਗਸ ਹੈ ਉਹਨਾਂ ਦੀ ਸਟਰਲਾਈਜੇਸ਼ਨ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਹੈ ਕਿ ਜਿਹੜੇ ਡੌਗਸ ਨੂੰ ਹੈ ਜਿਹੜੇ ਮਤਲਬ ਸੜਕਾਂ ਤੇ ਬੈਠੇ, ਉਹਨਾਂ ਲਈ there should be pet care homes and sanctuaries and something like that.
ਅੱਛਾ, ਅੱਜ ਡੌਗ ਲਵਰਸ ਨੇ ਕਿੰਨਾ ਕੁ ਇੰਜੋਏ ਕੀਤਾ?
ਹਾਂਜੀ, ਇੰਜੋਏ ਬਹੁਤ। ਡੌਗ ਲਵਰਸ ਇੱਕ ਡਿਫਰੈਂਟ ਕਾਈਂਡ ਦੀ ਕੌਮ ਹੁੰਦੀ ਹੈ। ਗਰਮੀ ਹੋਈ ਜਾਏ, ਸਰਦੀ ਹੋਈ ਜਾਵੇ, they enjoy with their dogs. ਚਾਹੇ ਧੁੱਪ ਸੀਗੀ ਅੱਜ, but everybody had very good time. ਸਾਰੇ ਲੋਕ ਆਪਣੇ ਡੌਗਸ ਲੈ ਕੇ ਆਏ ਨੇ ਐਂਡ I thank everyone ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ ਤੇ ਇੱਥੇ ਆਏ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਮੈਮ ਸਮਾਂ ਦੇਣ ਲਈ। ਬਿਲਕੁਲ, ਇੱਥੇ ਹਰ ਤਰ੍ਹਾਂ ਦੇ ਡੌਗਸ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਔਰ ਸਭ ਤੋਂ ਬੜੀ ਗੱਲ ਹੈ ਕਿ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਸਟ੍ਰੇ ਡੌਗਸ, ਉਹ ਡੌਗ ਜਿਹੜੇ ਗਲੀਆਂ ਸੜਕਾਂ ਦੇ ਵਿੱਚ ਜਿਹੜੇ ਨੇ ਬੇਸਹਾਰਾ ਘੁੰਮਦੇ ਨੇ, ਮੈਂ ਉਹਨਾਂ ਨੂੰ ਅਵਾਰਾ ਨਹੀਂ ਕਹੂੰਗਾ, ਬੇਸਹਾਰਾ ਕਹੂੰਗਾ, ਕਿਉਂਕਿ ਉਹਨਾਂ ਨੂੰ ਅਡਾਪਟ ਕੀਤਾ ਜਾ ਸਕਦਾ ਹੈ, ਘਰਾਂ ਦੇ ਵਿੱਚ ਪਾਲਿਆ ਜਾ ਸਕਦਾ ਹੈ। ਇਸ ਡੌਗ ਸ਼ੋਅ ਦੇ ਬਹਾਨੇ ਅਸਲ ਦੇ ਵਿੱਚ ਜਿਹੜੇ ਸਟ੍ਰੇ ਡੌਗਸ ਹੈ ਜਾਂ ਕਹੀਏ ਕਿ ਜਿਹੜੇ ਬੇਸਹਾਰਾ ਕੁੱਤੇ ਹੈ, ਉਹਨਾਂ ਨੂੰ ਅਡਾਪਟ ਕਰਨ ਦਾ ਇੱਕ ਬਹੁਤ ਹੀ ਪਿਆਰਾ ਸੁਨੇਹਾ ਜਿਹੜਾ ਹੈ ਇਸ ਡੌਗ ਸ਼ੋਅ ਰਾਹੀਂ ਦਿੱਤਾ ਜਾ ਰਿਹਾ। ਔਰ ਸਭ ਤੋਂ ਬੜੀ ਗੱਲ ਹੈ ਕਿ ਜਿਹੜੀਆਂ ਬਾਹਰਲੀਆਂ ਬਰੀਡਸ ਦੇ ਨਾਲ ਇੰਡੀਅਨ ਬਰੀਡਸ ਨੂੰ ਵੀ ਜਿਹੜਾ ਹੈਗਾ ਇੰਟਰੋਡਿਊਸ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਇਹ ਬਰੀਡਸ ਜਿਹੜੀਆਂ ਨੇ ਕਿੰਨੀਆਂ ਲਾਇਲ ਹੁੰਦੀਆਂ ਨੇ ਔਰ ਤੁਹਾਡੇ ਲਈ ਇੱਕ ਬੈਸਟ ਆਪਸ਼ਨ ਹੈ ਐਜ਼ ਏ ਡੌਗ ਪੈਟ। ਤੇ ਇੱਥੇ ਜਿਹੜੇ ਕਿਉਂਕਿ ਮੈਂ ਅਵਾਰਾ ਵਰਡ ਕਦੀ ਯੂਜ਼ ਨਹੀਂ ਕਰਦਾ ਸਟ੍ਰੇ ਡੌਗਸ ਦੇ ਲਈ, ਬੇਸਹਾਰਾ ਕੁੱਤਿਆਂ ਦੇ ਲਈ, ਪੂਜਾ ਮੈਮ, ਕਿਸ ਤਰ੍ਹਾਂ ਇਹ ਜਿਹੜਾ ਡੌਗ ਸ਼ੋਜ਼ ਤੁਹਾਨੂੰ ਹੈਲਪ ਕਰ ਰਿਹਾ ਹੈਗਾ ਔਰ ਤੁਹਾਡੇ ਵੱਲੋਂ ਐਜ਼ ਏ ਸਟ੍ਰੇ ਡੌਗਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਟ੍ਰੇ ਡੌਗਸ ਨੂੰ ਤਾਂ ਸਰ, ਜਿਵੇਂ ਇੰਜਰਡ ਸਟ੍ਰੇ ਡੌਗਸ ਹੈ ਤੇ ਉਹਨਾਂ ਦੀ ਪਹਿਲਾਂ ਤਾਂ ਅਸੀਂ ਸਾਰੀ ਉਹਨਾਂ ਦਾ ਟਰੀਟਮੈਂਟਸ ਕਰਵਾਉਂਦੇ ਆ, ਫਿਰ ਮੈਡਮ ਕੋਲ ਫੋਸਟਰ ਕਰਵਾਉਂਦੇ ਆ, ਜੋ ਸਾਡੇ ਤੋਂ ਹੋ ਪਾਉਂਦਾ ਬੈਸਟ। ਬਾਕੀ ਸਰ ਬੈਠੇ ਹੈ, ਇਹਨਾਂ ਤੋਂ ਟਰੀਟਮੈਂਟ ਲੈਂਦੇ ਆ ਔਰ ਸਾਰਾ ਇਹਨਾਂ ਵੱਲੋਂ ਜਿੰਨੇ ਵੀ ਸਟ੍ਰੇ ਡੌਗਸ ਦਾ ਟਰੀਟਮੈਂਟ ਹੈ, ਸਾਰਾ ਫ੍ਰੀ ਆਫ ਕਾਸਟ ਹੁੰਦਾ ਵਾ।
ਤੁਹਾਡੇ ਕੋਲ ਕਿੰਨੇ ਸਟ੍ਰੇ ਡੌਗ?
ਮੇਰੇ ਕੋਲ 9।
9 stray dog?
ਨਹੀਂ, ਮਤਲਬ ਮੇਰੇ ਕੋਲ 4 ਹੈ, ਅਡਾਪਟਡ ਘਰ ਹੈ।
ਅਡਾਪਟਡ।
ਹਾਂ।
ਠੀਕ ਹੈ, ਉਹਨਾਂ ਦੇ ਵਿੱਚ ਕੀ ਫਰਕ ਦੇਖਿਆ ਔਰ ਅਡਾਪਟ ਕਰਨ ਤੋਂ ਬਾਅਦ ਕੀ ਉਹਨਾਂ ਚੇਂਜ ਆਇਆ?
ਦੇਖੋ, ਚੇਂਜ ਤਾਂ ਹੁਣ ਤੁਸੀਂ ਦੱਸੋਗੇ, ਮੇਰੇ ਇੱਕ ਆ ਰਿਹਾ ਅਡਾਪਟਡ ਚਾਈਲਡ ਆ ਰਿਹਾ ਮੇਰਾ ਇੱਕ, ਚੇਂਜ ਸਰ ਦੱਸਣਗੇ ਉਹਦੇ ਵਿੱਚ ਕੀ ਆਇਆ ਹੋਇਆ।
ਅੱਛਾ, ਮੈਂ ਜਿੰਨੇ ਵੀ ਪੈਟ ਲਵਰਸ ਨਾਲ ਗੱਲ ਕਰਦਾ, ਉਹ ਡੌਗ ਲਈ ਹਮੇਸ਼ਾ ਚਾਈਲਡ ਵਰਡ ਯੂਜ਼ ਕਰਦੇ ਆ।
ਅਸੀਂ ਵੀ ਚਾਈਲਡ ਹੀ ਆ, ਸਾਡੇ ਹੈ ਹੀ ਬੱਚੇ ਹੀ ਉਹ, ਚਾਹੇ ਸਟ੍ਰੇ ਹੈ ਚਾਹੇ ਸਾਡੇ ਪੈਟਸ ਹੈ, ਸਾਡੇ ਬੱਚੇ ਹੀ ਹੈ।
ਬਿਲਕੁਲ।
ਹਾਂ।
ਅੱਛਾ, ਜਿਹੜੇ ਬੇਸਹਾਰਾ ਕੁੱਤੇ ਹੁੰਦੇ ਆ, ਖਾਸ ਕਰਕੇ ਕੀ ਹੈਲਪ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਐਗਜ਼ੀਬਿਸ਼ਨਸ ਹੁੰਦੀਆਂ ਨੇ ਜਾਂ ਡੌਗ ਸ਼ੋ ਹੁੰਦੇ ਆ, ਕੀ ਹੈਲਪ ਪਹੁੰਚਾ ਪਾਉਂਦੇ ਆ?
ਸਭ ਤੋਂ ਪਹਿਲੀ ਹੈਲਪ ਤਾਂ ਜੀ ਐਕਸੈਪਟੈਂਸ ਦੀ ਹੈ ਕਿ ਉਹਨਾਂ ਨੂੰ ਸਵੀਕਾਰ ਕੀਤਾ ਜਾਏ। ਉਹਨਾਂ ਦੇ ਵਿੱਚ ਵੀ ਜਾਨ ਆ, ਉਹਨਾਂ 'ਚ ਫੀਲਿੰਗਸ ਨੇ, ਉਹਨਾਂ 'ਚ ਖੂਬਸੂਰਤੀ ਆ ਇਸ ਚੀਜ਼ ਦੀ, ਤੇ ਖਾਸ ਕਰਕੇ ਉਹਨਾਂ 'ਚ ਇੰਟੈਲੀਜੈਂਸ ਆ। ਦੂਸਰੀ ਗੱਲ ਫਿਰ ਉਹਨਾਂ ਦੀ ਬਾਕੀ ਡੌਗਸ ਦੀ ਤਰ੍ਹਾਂ ਹੀ ਆ, ਇਸ ਲਈ ਕੇਅਰ, ਉਹਨਾਂ ਲਈ ਪਿਆਰ ਤੇ ਉਹਨਾਂ ਲਈ ਜੋ ਵੀ ਖਾਣਾ, ਕਿਉਂਕਿ ਉਹ ਵੀ ਬਹੁਤ ਦੇਰ ਤੋਂ ਭੁੱਖੇ ਪਿਆਸੇ ਹੁੰਦੇ ਆ, ਉਹਨਾਂ ਲਈ ਖਾਣਾ ਵੀ ਇੱਕ ਬੇਸਿਕ ਨੀਡ ਆ। ਇਹ ਸਾਰੀ
ਖਾਣੇ ਦੇ ਉੱਤੇ ਤਾਂ ਸੁਪਰੀਮ ਕੋਰਟ ਦੇ ਤੁਸੀਂ ਉਹ ਹਾਰਡ ਵਰਡ ਸੁਣੇ ਹੀ ਹੋਣਗੇ, ਹੈ ਨਾ? ਫਿਰ ਉਹਦੇ ਤੇ ਕੀ ਟਿੱਪਣੀ ਕਰੋਗੇ?
ਦੇਖੋ, ਅਸੀਂ ਤਾਂ ਸੁਪਰੀਮ ਕੋਰਟ ਦੀ ਰੂਲਿੰਗ ਤੋਂ ਬਹੁਤ ਪਹਿਲਾਂ ਹੀ ਇਹ ਹਾਲਤ ਦੇਖ ਲਏ ਸੀਗੇ ਸੜਕਾਂ ਤੇ, ਤੇ ਉਦੋਂ ਤੋਂ ਹੀ ਅਸੀਂ ਸ਼ੈਲਟਰ ਹੋਮ ਬਣਾਉਣ ਦੀ ਸੋਚ ਰਹੇ ਸੀ। ਪਹਿਲਾਂ ਅਸੀਂ ਵੀ ਸੜਕਾਂ ਤੇ ਫੀਡ ਕਰਦੇ ਸੀ, ਫਿਰ ਰਾਤ ਨੂੰ ਕਿਸੇ ਦਾ ਟਰੀਟਮੈਂਟ ਕਰ ਜਾਣਾ, ਰਾਤ ਨੂੰ ਕੋਈ ਵਸਾਹ ਨਹੀਂ ਸੀ ਹੁੰਦਾ, ਉਹ ਬੱਚਾ ਕਿੱਥੇ ਚਲਿਆ ਗਿਆ, ਰੁਲ ਗਿਆ, ਖੱਪ ਗਿਆ, ਕਿੰਨਿਆਂ ਕੁ ਨੂੰ ਘਰ ਲੈ ਕੇ ਆਉਂਦੇ। ਤਾਂ ਫਿਰ ਅਸੀਂ ਇਹ ਸ਼ੁਰੂ ਕੀਤਾ ਸ਼ੈਲਟਰ ਹੋਮ ਦਾ। ਪਰ ਜਿਹੜੇ ਡੌਗਸ ਨੇ, ਇਹ ਵੀ ਇੱਕ ਆਜ਼ਾਦੀ ਚਾਹੁੰਦੇ ਨੇ। ਸੋ ਇਹਨਾਂ ਨੂੰ ਸੜਕਾਂ ਤੇ ਰਹਿਣ ਦੀ ਆਜ਼ਾਦੀ ਹੈ। ਅਗਰ ਉਹ ਕਿਸੇ ਦੀ ਆਜ਼ਾਦੀ ਨਹੀਂ ਖੋ ਰਹੇ ਤਾਂ ਉਹਨਾਂ ਤੋਂ ਵੀ ਹੱਕ ਨਹੀਂ ਖੋਣਾ ਚਾਹੀਦਾ, ਕਿਉਂਕਿ ਸੜਕਾਂ, ਧਰਤੀ ਸਿਰਫ ਇਨਸਾਨਾਂ ਲਈ ਨਹੀਂ ਹੈ, ਸਭ ਲਈ ਹੈ।
ਬਿਲਕੁਲ। ਅੱਛਾ, ਉਹਨਾਂ ਨੂੰ ਮਿਲਾਨੇ ਆ ਜਿਨ੍ਹਾਂ ਦੀ ਬਦੌਲਤ ਜਿਹੜਾ ਹੈਗਾ ਸਟ੍ਰੇ ਡੌਗਸ ਨੂੰ ਜਿਹੜਾ ਪਹਿਚਾਨ ਮਿਲ ਰਹੀ ਹੈ। ਸਰ, ਬੇਸ਼ੱਕ ਇੱਥੇ ਇੱਕ ਐਗਜ਼ੀਬਿਸ਼ਨ ਜਾਂ ਡੌਗ ਸ਼ੋ ਰਾਹੀਂ ਜਿਹੜਾ ਹੈ ਹਰੇਕ ਬਰੀਡ ਨੂੰ, ਮੈਂ ਇੱਥੇ ਕਿਸੇ ਬਰੀਡ ਦਾ ਨਾਮ ਹੀ ਨਹੀਂ ਲੈਂਦਾ, ਬਟ ਜਿਹੜੇ ਸਾਡੇ ਇੰਡੀਅਨ ਡੌਗਸ ਹੈ ਉਹਨਾਂ ਨੂੰ ਵੀ ਜਿਹੜਾ ਉਨਾ ਹੀ ਬਰਾਬਰ ਦਾ ਦਰਜਾ ਮਿਲ ਰਿਹਾ ਜਿੰਨੀ ਬਾਕੀ ਬਰੀਡ।
ਜੀ ਸਰ, ਸਰ ਇਹਨਾਂ ਦਾ ਦਿੱਤਾ ਹੋਇਆ ਹੀ ਸਾਰਾ ਕੁਝ ਜੀ। ਮੇਰੇ ਹਿਸਾਬ ਨਾਲ ਜਿਹੜੇ ਡਿਵੀਜ਼ਨਸ ਕਰਦੇ ਆ।
ਮੈਂ ਮਾਫੀ ਚਾਹੂੰਗਾ ਸਰ, ਪਹਿਲਾਂ ਆਪਣੀ ਇੰਟਰੋਡਕਸ਼ਨ।
ਮੈਂ ਜਸਪ੍ਰੀਤ ਮੌਜ ਹਾਂ ਜੀ, ਵੈਟਰਨਰੀ ਕਲੀਨਿਕ ਹੈ ਮੇਰਾ ਵੈਟਸ ਫॉर ਪੈਟਸ ਜੀ। ਤੇ ਜਿਹੜੀ ਡਿਵੀਜ਼ਨਸ ਕਰਦੇ ਆ, ਉਹ ਬੰਦੇ ਕਰਦੇ ਆ ਕਿ ਇਹ ਬਰੀਡ ਹੈ ਤੇ ਬਰੀਡ ਨਹੀਂ ਹੈ।
ਜਿਹੜਾ ਪਿਆਰ ਉਹ ਸਾਰਿਆਂ ਨੂੰ ਬਰਾਬਰ ਚਾਹੀਦਾ। ਜਦੋਂ ਆਪਾਂ ਕਿਸੇ ਇੱਕ ਡੌਗ ਨੂੰ ਥੋੜਾ ਜਿਹਾ ਵੀ ਪਿਆਰ ਦਿੰਦੇ ਆ, ਉਹ ਵਾਪਸ ਪਿਆਰ ਕਰਦਾ ਹੈ, ਪਰ ਉਹ ਮੰਗਦਾ ਨਹੀਂ ਹੋਰ ਕੁਝ ਕਿ ਵੀ ਮੈਨੂੰ ਤੂੰ ਇਹ ਕਰੇਗਾ ਤਾਂ ਮੈਂ ਤੇਰੇ ਵਾਸਤੇ ਕਰੂੰਗਾ। ਜਿਹੜੀ ਅਨਕੰਡੀਸ਼ਨਲ ਲਵ ਹੈਗੀ, ਉਹ ਹੋਰ ਕਿਸੇ ਤੋਂ ਮਿਲਦਾ ਨਹੀਂ ਦੁਨੀਆ 'ਚ। ਜਿਹੜੇ ਲੋਕ ਇਹ ਸਾਰਾ ਕੁਝ ਕਰ ਰਹੇ, ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਸਿਰਫ ਐਕਸਟਰਾ ਭਰੇ ਹੋਏ ਪਿਆਰ ਨਾਲ ਤੇ ਉਹ ਦੇ ਰਹੇ ਆ, ਤੇ ਜਿਹੜੇ ਲੋਕ ਇਹਦੇ ਅਗੇਂਸਟ ਆ, ਉਹ ਗੰਦ ਨਾਲ ਭਰੇ ਹੋਏ ਆ, ਉਹ ਦੁਖੀ ਨਾਲ ਭਰੇ ਹੋਏ ਆ, ਭਾਵੇਂ ਜੋ ਮਰਜ਼ੀ ਹੋਏ, ਦੇ ਸਪਰੈਡ ਹੇਟਰਡ। ਉਹੀ ਲੋਕ ਦੰਗੇ ਕਰਾਉਂਦੇ ਹਿੰਦੂ ਮੁਸਲਮਾਨਾਂ 'ਚ, ਉਹੀ ਲੋਕ ਧਿਆਨ ਭਟਕਾ ਰਹੇ ਹੁਣ ਇਸ ਟਾਈਮ ਜਿਹੜੇ ਮੁੱਦੇ, ਹਾਂ, ਉਹ ਜਿੰਨਾ ਵੀ ਹੁਣ ਇਸ ਟਾਈਮ ਮਾਹੌਲ ਚੱਲ ਰਿਹਾ ਆਪਣੇ ਉਸ ਜਿਸ ਬੇਸਿਕ ਮੁੱਦੇ ਉਹਨਾਂ ਤੋਂ ਹਟਾ ਕੇ ਕਰਨ ਵਾਲਾ ਹੈ।
ਨਫ਼ਰਤ ਦਾ ਕੋਈ ਉਹ ਨਹੀਂ ਹੈ, ਨਫ਼ਰਤ ਕਿਤੇ ਵੀ ਨਹੀਂ ਹੋ ਸਕਦੀ।
ਕੋਈ ਬਹੁਤ ਇੰਪੋਰਟੈਂਟ ਚੀਜ਼ ਨਹੀਂ ਹੈ ਕਿ ਜੇ ਇੱਕ ਸੇਫ ਡੌਗ ਹੈ ਜਿਹੜਾ ਕਿਸੇ ਨੂੰ ਕੁਝ ਕਹਿ ਨਹੀਂ ਰਿਹਾ, ਪ੍ਰੋਟੈਕਟ ਕਰ ਰਿਹਾ ਉਸ ਏਰੀਏ ਨੂੰ, ਵੱਢ ਨਹੀਂ ਰਿਹਾ ਕਿਸੇ ਨੂੰ, ਤੇ ਹੀ should stay there. ਅਗਰ ਕੋਈ ਡੌਗ ਜਿਹੜਾ ਹਿਊਮਨ ਕਿਸੇ ਦੀ ਲਾਈਫ ਵਾਸਤੇ ਖਤਰਾ ਹੈ, ਉਹ ਅਟੈਕ ਕਰ ਰਿਹਾ ਕਿਸੇ ਨੂੰ, ਬਿਲਕੁਲ ਉਹਨੂੰ ਹਿਊਮਨ ਲਾਈਫ ਬੈਟਰ ਹੈ, ਬਚਾਉਣੀ ਚਾਹੀਦੀ, ਬੱਚਿਆਂ ਨੂੰ ਬਚਾਉਣਾ ਚਾਹੀਦਾ, ਉਹਨੂੰ ਐਕਟ ਕਰੋ। ਪਰ ਇੱਕ ਲਾ ਕੇ ਸਰਕਲ ਕੇ ਸਾਰੇ ਹੀ ਖਰਾਬ ਆ, ਉਹ ਗਲਤ ਹੈ। ਸਾਡੇ ਕੋਲ ਆਪਣੇ ਘਰੇ ਵੀ ਡੌਗ ਰੱਖੇ ਹੋਏ ਹੈ, ਅਡਾਪਟਡ ਵੀ ਹੈਗੇ ਆ। ਸਾਡੇ ਕੋਲ ਇੱਕ ਸਟ੍ਰੇ ਡੌਗ ਰੱਖਿਆ ਹੋਇਆ ਜਿਹੜਾ ਬਾਹਰ ਰਹਿੰਦਾ ਸੜਕ ਤੇ, ਤੇ ਮੈਂ ਉਹਨਾਂ 'ਚ ਫਰਕ ਨਹੀਂ ਕਰਦਾ, ਜੇ ਪਿਆਰ ਬਰਾਬਰ ਹੀ ਹੈ। ਪਰ ਜਿਵੇਂ ਮੈਡਮ ਨੇ ਦੱਸਿਆ ਕਿ ਜਿਹੜੇ ਸਟ੍ਰੇ ਡੌਗਸ ਹੁੰਦੇ, ਉਹ ਡਿਜ਼ਰਵ ਕਰਦੇ ਆ ਕਿ ਦੁਨੀਆ ਰੱਬ ਨੇ ਬਣਾਈ ਹੈ, ਉਹਨਾਂ ਦੀ ਹੈ ਤੇ ਉੱਥੇ ਰਹਿਣ। ਜੇ ਆਪਾਂ ਬੰਦ ਕਰਕੇ ਉਹਨਾਂ ਨੂੰ ਇੱਕ ਪਿੰਜਰੇ 'ਚ ਰੱਖ ਲੈਂਦੇ ਆ ਫॉर ਲਾਈਫ, ਉਹ ਪਾਪ ਹੈ, ਉਹ ਗਲਤ ਹੈ।
ਅੱਛਾ, ਕੁਝ ਫੰਡਸ ਵਗੈਰਾ ਨਾਲ ਵੀ ਹੈਲਪ ਕੀਤੀ ਜਾ ਰਹੀ ਹੈ?
ਹਾਂ ਸਰ, ਅਸੀਂ ਇਹ ਜਿਹੜਾ ਫੰਡ ਰੇਜ਼ਰ ਕੀਤਾ, ਇਹ 'ਚੋਂ ਜਿੰਨੇ ਪੈਸੇ ਆਣਗੇ ਅਸੀਂ ਸਾਰੇ ਆਪਾਂ ਡੋਨੇਟ ਕਰ ਦਿੰਦੇ ਹਾਂ। ਕੁਝ ਸਾਡੇ ਵੱਲੋਂ ਇਕੱਠੇ ਹੋਏ ਪਏ ਆ, ਅਸੀਂ ਉਹ ਡੋਨੇਟ ਕਰ ਦਿੰਦੇ। ਪਲੱਸ ਜਿਹੜੀ ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ ਕਿ ਵੀ ਅਸੀਂ ਅਡਾਪਟ ਕਰ ਸਕਦੇ ਹਾਂ ਡੌਗਸ ਵੀ, they are welcome.
ਬਿਲਕੁਲ। ਅੱਛਾ, ਐਜ਼ ਅ ਡਾਕਟਰ ਮੈਂ ਇੱਕ ਚੀਜ਼ ਜ਼ਰੂਰ ਜਾਨਣਾ ਚਾਹੂੰਗਾ, ਜਿਹੜੇ ਲੋਕ ਇਹ ਕਹਿੰਦੇ ਆ ਕਿ ਨਹੀਂ, ਇੰਡੀਅਨ ਬਰੀਡਸ ਨਹੀਂ ਪਾਲੀਆਂ ਜਾ ਸਕਦੀਆਂ, ਅਗਰੈਸਿਵ ਹੁੰਦੀਆਂ ਜਾਂ ਇਹ ਕਮਾਂਡਸ ਨਹੀਂ ਲੈਂਦੀਆਂ, ਕਿਆ ਇਹ 'ਚ ਕੋਈ ਸੱਚਾਈ ਹੈ?
ਇਹ ਕੁਛ ਤਾਂ ਸੱਚਾਈ ਇੱਦਾਂ ਹੈ ਕਿ ਹੁਣ ਜਿਵੇਂ ਆਪਾਂ ਇੱਕ ਬੱਚਾ ਛੋਟਾ ਹੋਣ ਤੋਂ ਪਾਲ ਕੇ ਵੱਡਾ ਕਰ ਰਹੇ ਹਾਂ, ਅਸੀਂ ਉਹਨੂੰ ਸਮਝਾ ਰਹੇ ਹਾਂ ਵੀ ਤੂੰ ਇਹ ਕਰਨਾ, ਤੂੰ ਇਹ ਨਹੀਂ ਕਰਨਾ। ਇੱਕ ਬੱਚਾ ਜਿਹੜਾ 7-8 ਮਹੀਨੇ 8 ਸਾਲ ਦਾ ਬਾਹਰ ਰਿਹਾ, ਉਹਦੇ ਟੈਂਪਰਾਮੈਂਟ ਹੋਰ ਤਰੀਕੇ ਹੁੰਦਾ। ਮੇਰੇ ਕੋਲ ਮੈਨੂੰ ਸਟ੍ਰੇ ਡੌਗਸ ਨੇ ਵੀ ਵੱਢਿਆ ਹੋਇਆ ਕਲੀਨਿਕ ਤੇ, ਤੇ ਪੈਟ ਡੌਗ ਨੇ ਵੀ ਵੱਢਿਆ ਹੋਇਆ। ਮੇਰੇ ਵਾਸਤੇ ਸੇਮ ਆ ਉਹ ਬਾਡੀ ਲੈਂਗੁਏਜ। ਤੁਸੀਂ ਸਮਝ ਜਾਓ ਕਹਿ ਰਿਹਾ, ਵੱਢਣ ਤੋਂ ਪਹਿਲਾਂ ਦੱਸਦੇ ਆ ਡੌਗ, ਉਹ ਮੂੰਹ ਬੰਦ ਕਰ ਲੈਣਗੇ, ਸਟਿਫ ਹੋ ਜਾਣਗੇ, ਉਹ ਬਾਡੀ ਲੈਂਗੁਏਜ ਤੋਂ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਫਿਰ ਟਾਈਮ ਸਾਨੂੰ ਵੀ ਪਤਾ ਲੱਗ ਗਿਆ ਹੁਣ ਕਿ ਵੀ ਇਹ ਨਹੀਂ ਅਪਰੋਚ ਕਰਨਾ। ਹੁਣ ਇੱਕ ਡੌਗ ਕੋਨੇ 'ਚ ਬੈਠਾ, ਤੁਸੀਂ ਉੱਤੇ ਝਪੱਟੇ ਮਾਰੀ ਜਾਓਗੇ, ਉਹ ਵੱਢੂਗਾ। ਇਹ ਸਟ੍ਰੇ ਡੌਗ ਹੋਏ ਕਿ ਪੈਟ ਡੌਗ ਹੋਏ, ਕੋਈ ਫਰਕ ਨਹੀਂ। ਮੇਰੇ ਹਿਸਾਬ ਨਾਲ ਜਿਹੜੀ ਉਹ ਇੱਕ ਡਰ ਹੈ ਕਿ ਵੀ ਸਟ੍ਰੇ ਡੌਗ, ਹੁਣ ਇੱਥੇ ਸਟ੍ਰੇ ਡੌਗਸ ਆਏ ਆ, ਕਿਸੇ ਨੇ ਕਿਸੇ ਨੂੰ ਬਾਈਟ ਨਹੀਂ ਕੀਤਾ। ਸਾਰੇ ਡੌਗਸ ਇਕੱਠੇ, ਕਿਸੇ ਨੇ ਕਿਸੇ ਨੂੰ ਬਾਈਟ ਨਹੀਂ ਕੀਤਾ। ਕਈ ਡੌਗਸ ਹੁੰਦੇ ਜਿਹੜੇ ਬਾਈਟ ਕਰਦੇ ਆ, ਫਿਰ ਉਹ ਮਾਲਕ ਦੀ ਗਲਤੀ ਹੈ ਜਿਹਨੇ ਸਿਖਾਇਆ ਹੀ ਨਹੀਂ ਵੀ ਕਿੱਦਾਂ ਬਾਈਟ ਕਰਨਾ ਕਿ ਨਹੀਂ ਕਰਨਾ।
ਇਹੀ ਚੀਜ਼ ਹੈ ਕਿ ਕਿਤੇ ਨਾ ਕਿਤੇ ਇਨਸਾਨਾਂ ਦੀ ਗਲਤੀ ਹੁੰਦੀ ਹੈ। ਇੱਥੇ ਜਿਹੜੇ ਸਟ੍ਰੇ ਡੌਗਸ ਨੂੰ ਜ਼ਿਆਦਾ ਸਮਝਦੇ ਆ, ਮੈਂ ਇਹ ਗੱਲ ਕਹੂੰਗਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਤੁਸੀਂ ਖੁਦ ਕਿੰਨੇ ਸਟ੍ਰੇ ਡੌਗਸ ਨੂੰ ਪਸੰਦ ਕਰਦੇ?
ਸਰ, I think ਮੇਰੇ ਕੋਲ 700 ਪਲੱਸ ਡੌਗਸ ਨੇ For a day feeding ਵਾਸਤੇ, ਡੇ ਐਂਡ ਨਾਈਟ। ਐਂਡ ਅਸੀਂ ਆਪਣਾ ਇੱਕ ਸੁਸਾਇਟੀ ਵੀ ਰਨ ਕਰਦੇ ਹਾਂ, ਕਾਉਸ ਕਰੁਣਾ ਐਨੀਮਲ ਵੈਲਫੇਅਰ ਸੁਸਾਇਟੀ। ਬੇਸਿਕਲੀ ਸਾਡਾ ਇੱਕ ਗਰੁੱਪ ਹੈ ਇੰਡੀਵਿਜੂਅਲ ਦਾ, compassionate individual the, those are working tirelessly on the ground, sir. ਜੋ ਅਸੀਂ ਰੈਸਕਿਊ, ਫੀਡਿੰਗ, ਟਰੀਟਿੰਗ, ਮਤਲਬ ਅਗਰ ਇੱਦਾਂ ਨਹੀਂ ਹੈ ਕਿ ਜੇ ਰਸਤੇ 'ਚ ਕੋਈ ਐਨੀਮਲ ਮਿਲਿਆ, ਅਸੀਂ ਉਹਨੂੰ ਛੱਡ ਦਾਂਗੇ। Will make sure ਕਿ ਉਹਨੂੰ ਹਰ ਜ਼ਰੂਰੀ ਸਹਾਇਤਾ ਮਿਲੇ। It's not about breeded, it's not about ਕਿ ਸਟ੍ਰੇ ਹੈ, it's about dog, it's about animals, ਕੋਈ ਵੀ ਹੋਵੇ। It's hardly matter cat ਹੈ, ਡੌਗ ਹੈ, ਐਨੀਮਲ ਹੈ, ਬਟ ਮੇਕ ਸ਼ੋਰ ਸਾਨੂੰ ਸਾਰਿਆਂ ਨੂੰ ਕਰਨਾ ਪਏਗਾ ਕਿ ਕੋ ਐਗਜ਼ਿਸਟੈਂਸ ਜਿਹੜਾ ਹੈ, ਉਹ ਅਸੀਂ ਸਾਰੇ ਥੋੜਾ ਥੋੜਾ ਸਟੈਪ ਫਾਰਵਰਡ ਕਰਕੇ ਅਪਣਾਈਏ, because ਇਹ ਬੱਚਿਆਂ ਨੇ ਆਪਣੀ ਲਾਈਫ ਖੁਦ ਨਹੀਂ ਚੂਜ਼ ਕੀਤੀ ਹੈ। They also want stray. ਜਿਹੜੇ ਇੰਡੀ ਨੇ, ਅਸੀਂ ਇੰਡੀ ਹੋ ਕੇ ਇੰਡੀ ਨੂੰ ਪਸੰਦ ਨਹੀਂ ਕਰਦੇ sir, that's very bad thing. ਜਿਵੇਂ ਹੁਣ ਇਹ ਸਾਰੇ ਬੱਚੇ ਇਹਨਾਂ ਬੱਚਿਆਂ ਨੂੰ ਦੇਖਣ ਆਏ ਕਿਉਂਕਿ ਇਹ ਬਰੀਡਡ ਵਨ ਨੇ। ਜੇ ਇੰਨਾ ਹੀ ਆਪਸ਼ਨ ਸਾਡੇ ਇੰਡੀ ਨੂੰ ਵੀ ਮਿਲਿਆ ਜਾਵੇ, ਇੰਨਾ ਹੀ ਆਪਸ਼ਨ, ਇੰਨੀ ਫੀਡਬੈਕ ਸਾਡੇ ਇੰਡੀ ਵਾਸਤੇ ਮਿਲੀ ਜਾਵੇ, ਤਾਂ ਮੈਨੂੰ ਲੱਗਦਾ ਹੈ ਉਹ ਇਸ ਨਾਲੋਂ ਕਿਤੇ ਜ਼ਿਆਦਾ ਫਿਜ਼ੀਬਲ ਨੇ ਰਹਿਣ 'ਚ।
ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈਗਾ ਕਿ ਸਟ੍ਰੇ ਡੌਗ ਅਗਰ ਅਗਰੈਸਿਵ ਹੁੰਦਾ ਹੈ, ਤਾਂ ਉਹਦੇ ਪਿੱਛੇ ਕੀ ਕਾਰਨ ਰਹਿੰਦੇ ਆ?
ਸਰ, ਜਿੱਥੇ ਤੱਕ ਮੈਂ ਦੇਖਿਆ, 101% ਜਿਹੜਾ ਰੀਜ਼ਨ ਹੈ ਨਾ, that is humanity, ਜਿਹੜੀ ਕਿ ਹੁਣ ਲੈਕ ਆਫ ਹਿਊਮੈਨਿਟੀ ਅਸੀਂ ਕਹਿ ਸਕਦੇ ਹਾਂ, ਹੈ ਹੀ ਨਹੀਂ ਹੈ। ਕਿਉਂਕਿ ਤੁਸੀਂ ਦੇਖੋਗੇ ਜਾਂਦਾ ਜਾਂਦਾ, ਮੈਂ ਹੁਣ ਰੀਸੈਂਟਲੀ ਸਾਡੇ ਸਾਊਥ ਸਿਟੀ 'ਚ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈ ਕਿ ਡੌਗਸ ਹਟਾਓ, ਡੌਗਸ ਹਟਾਓ। ਇੱਕ ਡੌਗ ਸੋ ਰਿਹਾ ਗੱਦੇ ਤੇ, ਬਟ ਤੁਹਾਨੂੰ ਇਹ ਕਿ ਤੁਹਾਡੇ ਆਸ-ਪਾਸ ਕਿਉਂ ਸੋ ਰਿਹਾ? ਤੁਸੀਂ ਉਹਦਾ ਗੱਦਾ ਖਿੱਚੋਗੇ, ਤੁਹਾਨੂੰ ਕੱਟੇਗਾ, ਹੈ ਨਾ? ਜੇ ਉਹ ਕੱਟ ਰਿਹਾ ਤਾਂ ਉਹਦੇ ਪਿੱਛੇ ਰੀਜ਼ਨ ਹੈ ਕੁਝ। ਤੁਸੀਂ ਨਾ ਉਹਨਾਂ ਨੂੰ ਫੀਡ ਕਰ ਰਹੇ ਹੋ, ਨਾ ਉਹਨਾਂ ਦੇ ਕੋਲ ਰਹਿਣ ਦੀ, ਸੌਣ ਦੀ, ਖਾਣ ਦੀ ਜਗ੍ਹਾ ਹੈ। They have no option left. ਅਸੀਂ ਅਗਰ ਇੱਕ ਦਿਨ ਵੀ ਭੁੱਖੇ ਰਹੀਏ, ਸਾਡਾ ਨੇਚਰ ਕਿੰਨਾ ਇਰੀਟੇਟਿੰਗ ਹੋ ਜਾਂਦਾ ਹੈ। ਤੇ ਅਗਰ ਅਸੀਂ ਆਪਣਾ ਨੇਚਰ ਸਮਝ ਸਕਦੇ ਹਾਂ, ਤਾਂ ਉਹਨਾਂ ਦਾ ਵੀ ਥੋੜਾ ਬਹੁਤ ਤਾਂ ਸਮਝਣਾ ਚਾਹੀਦਾ ਹੈ।
ਬਿਲਕੁਲ, ਕਿਉਂਕਿ ਜਿੰਨੇ ਫੀਡਰਸ ਜਾਂਦੇ ਆ, ਮੈਂ ਦੇਖਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸ਼ਾਇਦ ਉਹਨਾਂ ਨੂੰ ਪਤਾ ਚੱਲਦਾ ਕਿ ਸਾਡਾ ਫੀਡਰ ਆ ਗਿਆ। ਉਹ ਉਹਨੂੰ ਕਿਸ ਤਰ੍ਹਾਂ ਉੱਪਰ ਚੜ੍ਹਦੇ ਆ, ਪਿਆਰ ਦਿੰਦੇ ਆ, ਉਹਨਾਂ ਦਾ ਟੋਟਲੀ ਬਿਹੇਵੀਅਰ ਹੀ ਚੇਂਜ ਹੋ ਜਾਂਦਾ।
ਸਰ, ਉਹੀ ਮੈਂ ਕਹਿ ਰਹੀ ਹਾਂ, ਉਹਨਾਂ 'ਚ ਜਿਹੜੀ ਸੈਂਸ ਹੈ ਨਾ, ਆਪਾਂ ਸਾਰੇ ਹੀ ਮੰਨਦੇ ਹਾਂ ਕਿ ਡੌਗਸ ਦੇ ਕੋਲ, ਕੈਟ ਦੇ ਕੋਲ ਸੈਂਸ ਬਹੁਤ ਐਕਟਿਵ ਹੁੰਦੇ ਹੈ ਇੱਕ ਹਾਰਸ ਕੋਲ। ਤੇ ਜੇ ਸਪੋਜ਼ ਕਰੋ ਹੁਣ ਜਿਵੇਂ ਡਾਕਟਰ ਸਾਹਿਬ ਵੀ ਦੱਸ ਰਹੇ ਸੀਗੇ ਕਿ ਸਾਰੇ ਇੱਥੇ ਬੱਚੇ ਆਏ ਆ ਔਰ ਕਿੰਨਾ ਆਰਾਮ ਨਾਲ ਨੇ ਸਾਰੇ, ਇਹਦਾ ਮਤਲਬ ਇਹ ਪੋਜ਼ਿਟਿਵ ਐਟਮੋਸਫੇਅਰ ਹੈ, ਹਨਾ? ਅਗਰ ਤੁਸੀਂ ਇਦਾਂ ਹੀ ਪੋਜ਼ਿਟਿਵ ਸਰਾਊਂਡਿੰਗ ਸਾਰਿਆਂ ਨੂੰ ਦਓਗੇ, not only breeded but stray dogs ਨੂੰ ਵੀ ਦਓਗੇ, ਉਹ ਵੀ ਪੋਜ਼ਿਟਿਵ ਰਹਿਣਗੇ। ਅਗਰ ਤੁਸੀਂ ਪਹਿਲਾਂ ਹੀ ਨੈਗੇਟਿਵਿਟੀ ਲੈ ਕੇ ਜਾਓਗੇ, ਇਹ ਤਾਂ ਡਿਸਗਸਟਿੰਗ ਹੈ ਜੀ, ਇਹ ਤਾਂ ਕੱਟੇਗਾ ਮੈਨੂੰ, ਉਹਨੇ ਵੀ ਫਿਰ ਆਪਣੇ ਆਪ ਨੂੰ ਤਾਂ ਸੇਵ ਕਰਨਾ ਹੀ ਹੈ ਨਾ।
ਕੀ ਡਿਮਾਂਡਸ ਕੀ ਹੋਣੀਆਂ ਚਾਹੀਦੀਆਂ ਨੇ ਜਾਂ ਐਕਚੁਅਲ ਚ ਫੈਸਿਲਿਟੀਆਂ ਕੀ ਹੋਣੀਆਂ ਚਾਹੀਦੀਆਂ ਨੇ? ਡੌਗ ਸੈਂਚੁਰੀਜ਼ ਬਣਨੀਆਂ ਚਾਹੀਦੀਆਂ ਨੇ? ਡੌਗ ਨੂੰ ਸਟੇਰਲਾਈਜ਼ ਕਰਨਾ ਚਾਹੀਦਾ ਹੈਗਾ?
Sir, I am not at all in favour of sanctuaries because ਤੁਸੀਂ ਬਿਲਕੁਲ healthy dog, sterilized dog, vaccinated dog ਇੱਕ ਸੈਂਚੁਰੀ ਵਿੱਚ ਭਰ ਦਓਗੇ, ਇਹ ਸੋਲੂਸ਼ਨ ਨਹੀਂ ਹੋਏਗਾ। ਔਰ ਐਂਡ ਆਫ ਦਾ ਡੇ ਕਿੰਨੀ ਵੀ ਜ਼ਮੀਨ ਲੈ ਲੋਗੇ, ਇਹ ਇਨਫ ਨਹੀਂ ਹੋਏਗੀ, because ਉਹਦਾ ਖਰਚਾ ਰਨ ਕਰਨਾ, ਅਸੀਂ ਅੱਜ ਵੀ ਸੈਂਚੁਰੀ ਵਿਜ਼ਿਟ ਕੀਤਾ ਹੈ ਐਂਡ ਅਪਰੋਕਸੀਮੇਟ ਜਿਹੜਾ ਖਰਚਾ ਦੱਸਿਆ ਗਿਆ, that is 9.5 lakh rupees monthly. ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਫਿਜ਼ੀਬਲ ਹੈ?
ਜਿਹੜੇ ਫੀਡਰਸ ਆਪਣੀ ਕਮਾਈ, ਜਿਵੇਂ ਮੈਂ ਆਪਣੀ ਆਪਣੀ ਇਨਕਮ ਚੋਂ ਫੀਡਿੰਗ ਕਰ ਰਹੀ ਹਾਂ, that is free of cost for you, for the society. ਅਸੀਂ ਉਹ ਕੰਮ ਕਰ ਰਹੇ ਹਾਂ ਜੋ ਸੁਸਾਇਟੀ ਦੇ ਹਰ ਇੰਡੀਵਿਜੂਅਲ ਨੂੰ ਕਰਨਾ ਚਾਹੀਦਾ ਹੈ।
ਐਕਚੁਅਲ 'ਚ ਉਹ ਹੋਣਾ ਚਾਹੀਦਾ ਜੋ ਅੱਜ ਤੋਂ 20 ਸਾਲ ਪਹਿਲਾਂ ਹੁੰਦਾ ਸੀਗਾ। ਹਰ ਗਲੀ ਦੇ ਵਿੱਚ ਡੌਗ ਹੁੰਦਾ ਸੀ ਔਰ ਹਰ ਗਲੀ ਦੇ ਘਰ ਦੇ ਬਾਹਰ ਇੱਕ ਡੋਂਗਾ ਲੱਗਿਆ ਹੁੰਦਾ ਸੀ।
ਸਰ, ਉਸ ਟਾਈਮ ਤਾਂ ਸਟਰਲਾਈਜੇਸ਼ਨ ਪ੍ਰੋਗਰਾਮ ਇੰਨਾ ਫਾਸਟ ਵੀ ਨਹੀਂ ਸੀਗਾ। ਹੁਣ ਤਾਂ ਤੁਸੀਂ ਇਹ ਦੇਖੋ ਕਿ ਹਰ ਬੱਚਾ ਸਟਰਲਾਈਜ਼ ਹੈ ਆਲਮੋਸਟ। ਸਾਊਥ ਸਿਟੀ ਸਾਡਾ 90% ਸਟਰਲਾਈਜ਼ ਹੈ। ਹੁਣ ਲੋਕਾਂ ਨੂੰ ਪ੍ਰੋਬਲਮ ਹੈ, ਅਗਰ ਸਟਰਲਾਈਜ਼ ਹੈ, ਅਗਰ ਵੈਕਸੀਨੇਟਡ ਹੈ, ਫਿਰ ਵੀ ਸਾਨੂੰ ਨਹੀਂ ਚਾਹੀਦਾ। ਪਹਿਲਾ ਇਸ਼ੂ ਇੱਥੋਂ ਕ੍ਰੀਏਟ ਹੋਇਆ ਕਿ ਇਹ ਹੋਰ ਵੱਧ ਰਹੇ, ਫਿਰ ਹੋਇਆ ਕਿ ਇਹਨਾਂ ਨੂੰ ਇੰਜੈਕਸ਼ਨ ਨਹੀਂ ਲੱਗੇ ਹੋਏ, ਹੁਣ ਇਹ ਹੈ ਕਿ ਇਹ ਹੈ ਹੀ ਕਿਉਂ? ਫਿਰ ਇਹ ਪ੍ਰੋਬਲਮ ਦਾ ਸੋਲੂਸ਼ਨ ਤਾਂ ਹਿਊਮਨ ਹੀ ਕਰੇਗਾ, because ਉਹ ਬੱਚਿਆਂ ਦੇ ਤਾਂ ਹੁਣ ਹੱਥ ਖੜੇ।
ਜੀ, ਬਹੁਤ ਬਹੁਤ ਸ਼ੁਕਰੀਆ ma'am.
Thank you so much.
ਬਿਲਕੁਲ, ਇਨਸਾਨ ਦੀ ਕਿਤੇ ਨਾ ਕਿਤੇ ਜ਼ਰੂਰਤ ਹੈਗੀ ਹੈ ਇਹ ਸਮਝਣਾ ਕਿ ਇਹ ਵੀ ਸਾਡੇ ਹੀ ਸਮਾਜ ਦਾ ਹਿੱਸਾ ਨੇ, ਅੱਜ ਤੋਂ ਨਹੀਂ ਹੈ, ਯੁਗਾਂ ਯੁਗਾਂ ਤੋਂ ਸਾਡੇ ਨਾਲ ਚੱਲਦੇ ਆ ਰਹੇ ਹੈ। ਅਗਰ ਸਾਡੇ ਨਾਲ ਬਣੇ ਹੋਏ ਹੈ ਤਾਂ ਸਾਡਾ ਫਰਜ਼ ਬਣਦਾ ਹੈ ਇਹਨਾਂ ਨੂੰ ਖਾਣਾ ਖਿਲਾਣਾ ਔਰ ਇਹਨਾਂ ਨੂੰ ਦੇਖ ਰੇਖ ਔਰ ਇਹਨਾਂ ਦੀ ਦੇਖਭਾਲ ਕਰਨਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.